Oh my dear sister, ये कैसे हो गया? तो ये फ्लावर ले पहले, जीजा जी पकड़िए। हाँ हाँ, ये मैं पर्स इधर। हाँ, बता मुझे, तू मत बोल, मुझे जीजा जी ने सब बता दिया है तुम्हें। एक्सीडेंट? ओह, घर पे पैर फिसल। तुम्हें कितनी बार मैंने बोला कि तू खुद मत काम किया कर, काम वाली रख ले। अच्छा, काम वाली ने पोछा लगाया था। ओ my God, कोई बात नहीं, थोड़ी सी चोट है, ठीक हो जाएगी, टेंशन मत ले। जीजा जी है ना तुम्हारी देखभाल करने के लिए, कोई बात नहीं, ठीक हो जाएगी तुम। अच्छी बात, ठीक है।
ਚਾਹ ਲਿਆਵਾਂ ਪੀਣ ਨੂੰ?
नहीं नहीं, मैंने कुछ नहीं पीना, मैं अभी अभी कोल्ड ड्रिंक पी कर आई हूँ। नहीं नहीं, मैंने कुछ नहीं पीना। <laughs> मैंने सोचा कि मैं अपनी बहन को देख कर आऊँ ना, चोट कहीं ज़्यादा तो नहीं लगी। हाँ हाँ, कोई बात नहीं, हमारी मतलब कॉलोनी में भी आया एक, उसको भी ऐसे पैर फिसला था, हल्की सी मोच आ गई थी तो ठीक हो गया था। हाँ, तुम्हारे भी ठीक हो जाएगा, तुम बस एक दो दिन की बात है, फिर तुम वो होता है ना, ऐसे क्या बोलते हैं उसको, स्ट्रेचर, या स्ट्रेचर होता है, उसके साथ तुम चलोगे तो ठीक हो जाएगा। कोई बात नहीं, ऐसी चोटें तो लगती रहती है। You are strong, you know. हाँ, मेरी बहन है। हाँ जी, जीजा जी, चलूँ मैं? हाँ हाँ, मुझे ना जाना है, मुझे किटी पार्टी अटेंड करनी है। बाय। ਓ ਸੌਰੀ, ਹਾਏ ਮੈਂ ਮਰ ਜਾਂ, ਮੈਨੂੰ ਤੇ ਜਿੱਦਾਂ ਹੀ ਪਤਾ ਲੱਗਿਆ ਮੈਂ ਤਾਂ ਦੌੜੀ ਗਈ। ਮੇਰੀ ਭੈਣ ਦੇ ਸੱਟ, ਕਿਹੜੇ ਕਰਮਾਂ ਦੀਆਂ ਸੱਟਾਂ ਲਗਾਈ ਬੈਠੀ ਆ। ਹਾਏ ਦੁਖਦਾ ਹੋਣਾ। ਹਾਏ ਰੱਬਾ, ਮੈਂ ਤੈਨੂੰ ਕੀ ਦੱਸਾਂ, ਮੈਨੂੰ ਤਾਂ ਤੁਸੀਂ ਕਿਤੇ ਫੋਨ ਹੀ ਨਹੀਂ ਕਰਕੇ ਦੱਸਿਆ। ਬੰਦਾ ਕਿਤੇ ਫੋਨ ਹੀ ਕਰਕੇ ਦੱਸ ਦਿੰਦਾ, ਕਿਤੇ ਅੱਧੇ ਘੰਟੇ ਦਾ ਰਾਹ, ਮੈਂ 2 ਮਿੰਟਾਂ 'ਚ ਆ ਜਾਣਾ ਸੀ। ਹੋਰ ਕੀ, ਨਾ ਮੈਨੂੰ ਭਾਈਆ ਦੱਸਦਾ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਤੂੰ ਤਾਂ ਆਪਣੀ ਭੈਣ ਨੂੰ ਬਿਲਕੁਲ ਹੀ ਨਹੀਂ ਦੱਸਿਆ, ਉੱਪਰ ਹੀ ਕਰ ਦਿੱਤਾ। ਮਾੜਾ ਜਿਹਾ ਪਰਾਂ ਨੂੰ ਕਰ ਲਾ, ਮੇਰੇ ਕੋਲ ਨਾ ਬਹਿ ਜਾ ਨਹੀਂ ਹੁੰਦਾ ਚੰਗੀ ਤਰ੍ਹਾਂ। ਹਾਂ ਹਾਂ, ਮੇਰਾ ਨਾ ਗੋਡਾ ਜਦੋਂ ਦਾ ਦੁਖਦਾ ਨਹੀਂ ਬਹਿ ਹੁੰਦਾ। ਤੂੰ ਵੀ ਤਾਂ ਸੱਟ ਲਵਾ ਲਈ ਨਾ, ਹੁਣ ਸਿਆਲ ਕਿੱਥੇ ਬੰਨੇ ਹੋਏਂਗੀ, ਠੰਡ ਦੇ ਵਿੱਚ ਮਰ ਜੇ ਕਿਵੇਂ ਕੰਮ ਕਰੇਂਗੀ? ਔਖਾ, ਬਹੁਤ ਔਖਾ। ਤੈਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਆ ਕੰਮ ਵਾਲੀਆਂ ਨੂੰ ਨਾ ਰੱਖਿਆ।
अच्छा, हमको सिखा रिया है।
ਤਿਲਕ ਗਈ ਨਾ ਪੋਚੇ ਤੋਂ। ਤੂੰ ਉਦਣ ਵੀ ਡਿੱਗਣ ਲੱਗੀ ਸੀ, ਮੈਂ ਤੈਨੂੰ ਰੋਕਿਆ, ਮੈਂ ਤੈਨੂੰ ਕਿਹਾ ਨਾ ਤੁਰ, ਨਹੀਂ ਤੇ ਤੂੰ ਡਿੱਗ ਉਦਣ ਹੀ ਜਾਣਾ, ਸੱਟ ਤੇਰੇ ਉਦਣ ਹੀ ਲੱਗ ਜਾਣੀ। ਇਹ ਤੇ ਮੈਂ ਉਦਣ ਤੈਨੂੰ ਰੋਕਤਾ ਤੇ ਤੇਰੀ ਸੱਟ ਬਚ ਗਈ। ਹਾਂ, ਬਚੀ ਵੀ ਕਾਹਦੀ, ਉਦਣ ਦਾ ਰੋਕਿਆ ਤਾਂ ਅੱਜ ਲੱਗ ਗਿਆ, ਨਹੀਂ ਤਾਂ ਉਦਣ ਹੀ ਲੱਗ ਜਾਣੀ ਸੀ। ਭਾਈਆ ਤੂੰ ਨਹੀਂ ਨਹੀਂ, ਮੈਂ ਆਰਾਮ ਨਾਲ ਹੀ ਬੋਲਦੀ, ਮੈਨੂੰ ਤਾਂ ਦੁੱਖ ਆਉਂਦਾ ਮੇਰੀ
ਉਹ ਥੋੜਾ ਆਰਾਮ ਨਾਲ ਬੋਲੋ।
यही नहीं, अभी और सुनिए।
ਮੇਰੇ ਅੰਦਰ ਦੇ ਉਹ ਬਾਹਰ ਨਿਕਲਦੇ ਆ ਵੀ ਮੇਰੀ ਭੈਣ ਦੇ ਕਰਮਾਂ 'ਚ ਕਿੱਥੇ ਦੁੱਖ ਲਿਖ ਤੇ ਰੱਬ ਨੇ। ਮੈਂ ਤਾਂ ਸਵੇਰ ਦਾ ਕੁਛ ਨਾ ਖਾਧਾ ਨਾ ਪੀਤਾ।
ਚਾਹ ਲਿਆ ਦਾਂ ਮੈਂ?
ਚਾਹ ਪਿਲਾ ਦੋ, ਮੈਂ ਤਾਂ ਬਹੁਤ ਔਖੀ ਬੱਸ ਚੋਂ ਆਈ ਆ, ਚਾਹ ਪਿਲਾ ਦੇ। ਹਾਂ, ਚਾਹ ਲੈ ਆ।
ਇਹ ਕੀ ਹੈ?
ਪੀਣੀ? ਪੀ ਪਰੇ ਚਾਹ ਪਾਣੀ, ਕੁਛ ਨਹੀਂ ਹੁੰਦਾ, ਡਾਕਟਰ ਮੋਏ ਕਹਿੰਦੇ ਹੁੰਦੇ ਆ, ਕੁਛ ਨਹੀਂ ਹੁੰਦਾ। ਹਾਂ, ਲਿਆ ਚਾਹ, ਚਾਹ ਪੀਣੀ, ਤੈਨੂੰ ਪਤਾ ਚਾਹ ਬਿਨਾਂ ਤਾਂ ਮੈਂ, ਹਾਏ ਹਾਂ, ਆ ਕੱਪ ਚਾਹ ਨੀ ਮੈਂ ਮਰ ਜਾਂ, ਇਹੀ ਗੱਲਾਂ ਮੈਨੂੰ ਸ਼ਹਿਰਾਂ ਦੀਆਂ ਚੰਗੀਆਂ ਲੱਗਦੀਆਂ, ਸੁੰਘ ਸੁੰਘ ਚੀਜ਼ਾਂ ਖਾਂਦੇ ਪੀਂਦੇ। ਇੰਨੀ ਕੁ ਤਾਂ ਮੈਂ ਸਵਾਦ ਦੇਖਣ ਨੂੰ ਪੀ ਲੈਨੀ। ਹਾਂ, ਮੈਨੂੰ ਪਤਾ ਹੁੰਦਾ ਮੈਂ ਡੋਲਣੀ 'ਚ ਘਰੋਂ ਹੀ ਚਾਹ ਪਾ ਲਿਆਉਂਦੀ। ਮੈਨੂੰ ਕੀ ਪਤਾ ਸੀ ਇੱਥੇ ਆ ਕੇ ਚਾਹ ਵੀ ਨਹੀਂ ਮਿਲਣੀ। ਮਰ ਜਾਣਿਆ, ਲੱਖ ਰੁਪਈਆ ਲੈ ਲਿਆ, ਤੈਨੂੰ ਪਤਾ ਆ ਤੇਰੇ ਮਾਸਾ ਕੁ ਪਲਸਤਰ ਜਿੰਨਾ। ਹੋਰ ਕੀ, ਐਡਾ ਖਰਚਾ, ਮਾਸਾ ਦਵਾਈਆਂ, ਐਕਸਰੇ, ਸਾਰਿਆਂ ਦਾ ਲੱਖ 1.5 ਲੱਖ ਰੁਪਈਆ ਦਿੱਤਾ। ਤੇਰੇ ਕਿੰਨੇ ਸੂਟ ਆ।
ਉਹ ਛੱਡੋ ਪਰਾਂ ਪੈਸਿਆਂ ਨੂੰ।
ਨਹੀਂ ਭਾਈਆ ਜੀ, ਮੈਂ ਵੈਸੇ ਆਪਣੀ ਭੈਣ ਨੂੰ ਦੱਸਦੀ ਆ, ਪਤਾ ਹੋਣਾ ਚਾਹੀਦਾ ਉਹਨੂੰ ਕਿੰਨਾ ਖਰਚਾ ਆਉਂਦਿਆ ਉੱਤੇ ਵਿਚਾਰੀ ਤੇ ਇੰਨੀ ਜ਼ਿਆਦਾ ਸੱਟ ਦਾ। ਮੇਰੀ ਭੈਣ ਨੇ ਬਹੁਤ ਦੁੱਖ ਦੇਖੇ, ਬਹੁਤ ਜ਼ਿਆਦਾ। ਪਰ ਆਹ ਜਿਹੜਾ ਇਹਨਾਂ ਨੇ ਖਰਚਾ ਲਾਇਆ ਨਾ, ਤੁਸੀਂ ਇੱਥੇ ਉੱਥੇ ਸਾਡੇ ਉਹ ਹੈਗਾ ਨਾ ਹੱਡੀਆਂ ਬੰਨਣ ਵਾਲਾ, ਚੁੰਗੀ ਤੇ ਬਹਿੰਦਾ ਹੁੰਦਾ, ਉੱਥੇ ਭਲਵਾਨ ਦੀ ਦੁਕਾਨ ਆ, ਉੱਥੋਂ ਉਹ ਕੋ ਬਣਾਉਣਾ ਸੀ ਸੈਕਟਰੀ ਕੋ। ਹਾਂ, ਆ ਜਦੋਂ ਸਾਡੇ ਨਾਲ ਦੇ ਗਵਾਂਢੀਆਂ ਦੀ ਕੁੜੀ ਦੇ ਸੱਟ ਲੱਗੀ ਸੀਗੀ ਤਾਂ ਉਹਨੇ ਉੱਥੇ ਹੀ ਬਣਵਾਇਆ ਸੀ ਆਰਾਮ ਨਾਲ। ਉਹਨੇ ਐ ਫੱਟੀਆਂ ਜਿਹੀਆਂ ਲਾ ਕੇ ਤੇ ਐ ਪੱਟੀ ਲਪੇਟਤੀ ਸੀਗੀ, ਠੰਡੇ ਪਾਣੀ ਦੇ ਟਕੋਰ ਕਰਦੇ ਰਹੇ, ਮਾਸਾ ਫਰਕ ਪੈ ਗਿਆ ਸੀਗਾ ਉਹਦਾ। ਮਹੀਨਾ ਕੁ ਲੱਗ ਗਿਆ ਸੀ ਉੱਦਾਂ, 10 ਕੁ ਦਿਨਾਂ ਦਾ, ਮਹੀਨਾ ਕੁ ਲੱਗ ਗਿਆ।
ਇਹ ਕੀ ਹੈ?
ਅੱਛਾ, ਤੇਰਾ ਕਦੋਂ ਤੱਕ ਕਹਿੰਦੇ? ਹਾਏ, 45 ਦਿਨ, ਮਤਲਬ ਤੂੰ ਮੰਜੇ ਤੇ ਹੀ ਰਹੇਂਗੀ? ਤੇ ਰੋਟੀ ਪਾਣੀ ਕੌਣ ਬਣਾਊਗਾ? ਹਾਏ ਹਾਏ, ਔਖਾ। ਚੱਲ ਭਾਈਆ ਵਿਚਾਰਾ ਕਰ ਲੈਂਦਾ ਸੌਖਾ, ਹੋਰ ਕੀ, ਸਾਡੇ ਬੰਦੇ ਤਾਂ ਉਹ ਵੀ ਨਹੀਂ ਕਰਦੇ, ਅੱਗ ਲੱਗਣੀ। ਹਾਂ।
ਨਹੀਂ, ਇਹ ਬਣਾ ਲੈਂਦੇ ਸਾਰਾ।
ਇਹ ਗੱਲ ਚੰਗੀ ਤੁਹਾਡੀ ਸ਼ਹਿਰਾਂ ਦੀ, ਉੱਦਾਂ ਬੰਦੇ ਆਪੇ ਕਰ ਕੁਰ ਲੈਂਦੇ। ਹਾਂ, ਚੱਲ ਚੰਗਾ, ਮੈਂ ਨਾ ਜਾਵਾਂ, ਮੈਂ ਤਾਂ ਜਾ ਕੇ ਧਾਰਾਂ ਕੱਢਣੀਆਂ, ਕਿੰਨਾ ਕੰਮ ਕਰਨਾ।
ਭੈਣ, ਚਾਹ?
ਨਹੀਂ, ਚਾਹ ਇੰਨੀ ਕੁ ਚਾਹ ਨੂੰ ਮੈਂ ਕਰਨਾ, ਮੈਂ ਤਾਂ ਜਾ ਕੇ ਘਰੇ ਡੋਲੂ ਬਣਾ ਕੇ ਚਾਹ ਦਾ ਪੀਊਂਗੀ। ਚੰਗਾ ਭੈਣ, ਮੈਂ ਫੇਰ ਆਊਂਗੀ। ਮੇਰੀ ਭੈਣ, ਆਊਂਗੀ ਮੈਂ ਗੇੜਾ ਮਾਰਨ।